ਆ ਤੁਸੀਂ ਦੇਖ ਰਹੇ ਜੇ Daily Public Time News Channel ਤੇ Public Time India, Punjab ਹਰ ਮੈਦਾਨ ਫਤਿਹ। ਦੇਖਿਆ ਜਾਵੇ ਰਿਆਲਟੋ ਚੌਂਕ ਦੇ ਲਾਗੇ ਗੁਰਸਿੱਖਾਂ ਦੇ ਪਰਿਵਾਰਾਂ ਵੱਲੋਂ ਠੰਡੀ ਮਿੱਠੀ ਲੱਸੀ ਦੇ ਲੰਗਰ ਲਗਾਏ। Public Time News Channel, Public Time India.
Waheguru.
ਇਹ ਜਿਹੜੀਆਂ ਲੱਸੀ ਦੇ ਲੰਗਰ ਲਗਾਏ ਜਾ ਰਹੇ, ਕਿੱਥੇ ਲਗਾਏ ਜਾ ਰਹੇ?
ਅ, ਰਿਆਲਟੋ ਚੌਂਕ ਜੀ, ਅਸੋਤਰਾ ਇੰਟਰਨੈਸ਼ਨਲ ਕੋਰੀਅਰ।
ਤੇ ਇਹ ਜਿਹੜਾ ਕੁਝ ਸਾਡੇ ਆਪਣੇ ਦੁਕਾਨਦਾਰਾਂ ਨਾਲ ਰਲ ਕੇ ਸਹਿਯੋਗ ਨਾਲ ਲਾਏ ਜਾ ਰਹੇ ਕਿ ਜਾਂ?
ਅ, ਅਸੀਂ ਖੁਦ ਹੀ ਲਾ ਰਹੇ ਹਾਂ ਜੀ।
ਇਹ ਸਾਲਾਨਾ ਲਾ ਰਹੇ?
ਹਾਂਜੀ, ਸਾਲਾਨਾ।
ਕੀ ਨਾਮ ਬੇਟਾ, ਨਾਂ ਕੀ ਆ?
ਮੇਰਾ ਨਾਮ ਜੀ ਸਪਰਸ਼ ਕੁਮਾਰ ਹੈ ਤੇ ਅੱਜ ਅਸੀਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਵਾਸਤੇ ਪੰਜਵੇਂ ਗੁਰੂ, ਉਹਨਾਂ ਦੇ ਕਰਕੇ ਅਸੀਂ ਅੱਜ ਸਾਲਾਨਾ ਲੰਗਰ ਲਾਇਆ ਹੈ।
ਤੇ ਲੰਗਰ ਕਾਹਦਾ ਲਾਇਆ ਜਾ ਰਿਹਾ?
ਲੰਗਰ ਜੀ ਠੰਡੀ ਲੱਸੀ ਦਾ ਲੱਗਾ ਹੈ, ਮਿੱਠੀ ਤੇ ਜੀਰੇ ਦਾ ਵਾ।
ਇਹ ਸਾਲਾਨਾ ਲਾ ਰਹੇ?
ਤੇ ਸਾਲਾਨਾ ਲਾ ਰਹੇ।
ਤੇ ਨਾਲ ਸਹਿਯੋਗ ਦੇ ਰਹੇ ਲਾਗੇ ਦੁਕਾਨਦਾਰ ਕਿ ਇਕੱਲੇ ਆਪ ਲਗਾ ਰਹੇ?
ਅਸੀਂ ਇਕੱਲੇ ਲਾ ਰਹੇ ਹਾਂ।
ਕੌਣ ਕੌਣ ਆ ਵਿੱਚ ਆਪਣਾ ਜਿਹੜਾ ਸਹਿਯੋਗ ਦੇ ਰਹੇ ਲੰਗਰ 'ਚ, ਕਿਹੜਾ ਕਿਹੜਾ?
ਜੀ, ਇੱਕ ਮੈਂ ਵਾਂ ਤੇ ਇਹ ਮੇਰੇ ਵੱਡੇ ਭਰਾ ਨੇ।
ਕੀ ਨਾਂ ਇਹਨਾਂ ਦਾ ਜੀ?
ਇਹਨਾਂ ਦਾ ਨਾਮ ਹੈਗਾ ਜੀ ਰਾਹੁਲ ਚੋਪੜਾ।
ਹਾਂਜੀ।
ਹਾਂਜੀ, ਤੇ ਇਹਨਾਂ ਦੇ ਇਹਨਾਂ ਦੇ ਫੈਮਿਲੀ ਸੇਵਾਦਾਰ ਇਹਨਾਂ ਦੇ ਫਾਦਰ ਸਾਹਿਬ ਨੇ ਨਾਲ ਤੇ ਮਦਰ ਨੇ, ਬਾਕੀ ਮੇਰੇ ਭਰਾ ਨੇ ਸਾਰੇ।
ਸੇਵਾਦਾਰ ਕਿਹੜੇ ਕਿਹੜੇ ਨਾਲ ਜਾ? ਠੰਡੀ ਮਿੱਠੀ ਲੱਸੀ ਦੇ ਲੰਗਰ ਲਗਾਏ ਜਾ ਰਹੇ ਆ। ਤੁਸੀਂ ਦੇਖ ਰਹੇ daily Public Time News Channel, Public Time India. ਤੇ ਅੱਜ ਗੁਰਮੁਖ ਆਰਮੀ ਵੱਲੋਂ ਟਾਈਮ ਦੇ ਨਾਲ ਪਬਲਿਕ ਟਾਈਮ ਇੰਡੀਆ। ਕੀ ਨਾਂ ਹੈ ਤੁਹਾਡਾ?
ਪ੍ਰੇਮਲਤਾ।
ਤੇ ਅੱਜ ਲੰਗਰ ਲਾਏ ਜਾ ਰਹੇ ਆ?
ਹਾਂਜੀ।
ਠੰਡੀ ਮਿੱਠੀ।
ਇਹ ਸ਼੍ਰੀ ਗੁਰੂ ਅਰਜਨ ਦੇਵ ਸ਼ਹੀਦੀ ਦਿਵਸ ਤੇ ਉਹਦੇ ਵਾਸਤੇ।
ਇਹ ਸਾਲਾਨਾ ਲਾਉਂਦੇ ਜੀ?
ਹਾਂਜੀ, ਸਾਲ ਬਾਅਦ ਲੱਗਦਾ।
ਤੇ ਹੋਰ ਤੁਸੀਂ ਜਿਹੜਾ ਯੂਥ ਦੇ ਵਿੱਚ ਨੌਜਵਾਨ ਪੀੜ੍ਹੀ ਕੋ ਪੈ ਗਏ ਆ ਕਿਰਾਏ ਤੇ, ਕੀ ਇੱਕ ਭੈਣ ਜੀ ਉਹਨਾਂ ਨੂੰ ਮੈਸੇਜ ਦੇਣਾ ਵੀ ਛੱਡ ਕੇ ਮਾੜਾ ਰਸਤਾ ਤੇ ਚੰਗੇ ਰਸਤੇ ਚਲੋ, ਗੁਰੂ ਸਾਹਿਬ ਦੀ ਸੇਵਾ ਕਰੋ?
ਇਹ ਮਾੜਾ ਰਸਤਾ ਤੇ ਨਸ਼ਿਆਬਾਜ਼ ਵਾਸਤੇ ਨਹੀਂ, ਅੱਜ ਕੱਲ੍ਹ ਨਸ਼ੇ ਨਹੀਂ ਹੈ ਕਰਨੇ ਚਾਹੀਦੇ। ਇਹੋ ਜਿਹੀ ਦੁੱਧ ਦਹੀਂ ਵੀ ਖਾਣਾ ਪੀਣਾ ਚਾਹੀਦਾ ਵੇ, ਮਤਲਬ ਕਿ।
ਇਹ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਆ।
ਜੀ ਹਾਂਜੀ, ਤੇ ਲੰਗਰ ਕਾਹਦੇ ਲਾਇਆ ਰਹੇ ਜੀ?
ਆਹੀ ਠੰਡੀ ਤੇ ਮਿੱਠੀ ਲੱਸੀ ਲਾ ਰਹੇ।
ਤੇ ਇਹ ਕਿਹੜਾ ਇਲਾਕਾ, ਕਿੱਥੇ ਹੈ ਜੀ?
ਰਿਆ- ਨਿਊ ਰਿਆਲਟੋ ਚੌਂਕ।
ਜੀ ਹਾਂਜੀ, ਠੰਡੀ ਮਿੱਠੀ ਲੱਸੀ ਦੇ ਲੰਗਰ ਲਗਾਏ ਜਾ ਰਹੇ ਆ।